ہاں جی، ست سری اکال جی، کی حال چال آ جی؟ امید آ ٹھیک ٹھاک ہووو گے سارے۔ تے اج میچ ہون لگا وا اپنے نੱਲ੍ਹ ਕੈਂਪ والیاں ਤੇ ਮੱਲਸੀਆਂ ਕੈਂਪ والیاں دا۔ 50-55 کلو والے منڈے تسیں دیکھ سکدے آ پچھے چوبر وارم اپ ہون ڈئے آ۔ تے اگے تہانوں فیر اج وکھاؤنے ایہناں دا میچ۔ تے گراؤنڈ دی پوری تیاری اے، تہانوں دکھاؤنے آں گراؤنڈ دی۔ منڈیاں نے پوری شنگارتی اے، کلی کُلی پا رہے آ منڈے، دکھاؤنے تہانوں۔ لو جی، کلی پے رہی آ، بس کم ہن سٹارٹ ای آ۔ گرمی زیادہ ہو جاندی آ۔ سہج، گرمی کنی کو اج؟ ہیں؟ کہندے اج سیوا، کہندا کیہڑی لے رہیا کلی دی؟ پائی وی آ کہ اوداں ای ہتھ چٹے کیتے آ؟ ایدھر توں ای پائی آ ساری؟ سہج وی میلہ لٹ گیا اج کلی والا۔ ایدھر کہندے نੱਲ੍ਹ دا خیمہ وا تے اودھر ہیگے ملسیاں والے چوبر، دیکھ سکدے تسیں۔ دکھاؤنے فیر تہانوں اگے میچ۔ لو مترو، ہون لگا ای میچ سٹارٹ ਤੇ پہلی پے گئی ریڈ گبھرو دی ملسیاں ولوں۔
اودھر چل۔
چل وی منڈیو، دیکھدے آں اج تہاڈی محنت لائی کی کہندی آ۔ ڈبل ہو گیا جی، شاباش۔
اچی بولنیاں پیندیاں، ایداں نئیں بولدیاں ایہہ گولی والیاں نئیں۔
جوتیا بھج کے، کی گل آ، ڈھلا واں؟ بھج کے مزے مزے آؤندے آ۔
اسیں کرا دینے آں۔
چل وی چوبرا چل جوتا۔ چل وی جوتیا، جوتیا چل، پھڑ گیا ای۔ او ویری گڈ، شاباش۔ چل وی مترا چل۔ اج پتا لگ جانا تسیں کی کردے اوتھے۔ شاباش، ویری گڈ۔ ایدھر وی جپھا ਤੇ اودھر وی جپھا۔ چل وی بجلی سیاں، کڈھ کرنٹ اج۔ چل وی بجلی دی ریڈ آ۔ چل چل چل۔ چلو وی گبھروؤ، شاباش۔ ایہنے پیتا وا اک کنی تے ہیپی دا چیلا۔ ویکھدے آں لٹدا میلہ کہ نئیں اج۔ چل منو، شاباش۔ چلو چلو، چل چل۔
لگ گیا وا ڈبل، چھڈ دے۔
منو کہندے ڈبل کرا کے آ گیا وا۔
توں گاڑیوں لگن ڈیا وا اوہنوں۔ دیکھیا کر، ڈبل ہو گیا۔
چل چل چل، شاباش پیتیا۔
ایہہ کہندے دلہ آ گیا، دلہ۔ چل وی دلیا فیر۔ کلی کلی ریڈ تہاڈی اج کہندے کیپچر ہونی اے کیمرے چ۔ بلے تیرے۔ شاباش۔ ਚੱਲ ਵੀ ਵੀਰਿਆ। ਤੇਰੇ ਕਿਹੜਾ ਗੱਭਰੂ ਲੱਗਦਾ ਏ? ਓ ਬੱਲੇ ਤੇਰੇ।
ਕੀ ਕਰਨ ਡਿਆ ਵਾ?
ਚੱਲ, ਚੱਲ, ਚੱਲ। ਘੇਰੀ ਉੱਥੇ ਕੀ ਲੈ ਜਾਂਦੇ ਕੰਨੀ ਤੇ ਇਹ ਆਪਣੇ ਵਾਲੇ। ਚੱਲ, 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 ਪੜਦਾ ਚੱਲ। Very good. ਹੁਣ ਕਿੱਥੇ? ਹੈਪੀ ਦਾ ਚੇਲਾ, ਹੈਪੀ ਦਾ ਚੇਲਾ ਲੁੱਟਦਾ ਮੇਲਾ। ਹੈਪੀ ਦਾ ਚੇਲਾ, ਹੈਪੀ ਦਾ ਚੇਲਾ, ਨਹੀਂ ਲੁੱਟਿਆ ਮੇਲਾ। ਚੱਲ ਜੋਤਿਆ। ਜੋਤੇ ਦੀ ਰੇਡ ਐ ਕਹਿੰਦੇ ਗੱਭਰੂ, ਜੋਤੇ ਦੀ। ਓ ਵੈਰੀ ਗੁੱਡ। ਜੱਦੋ-ਜਹਿਦ ਜਾਰੀ ਐ, ਜੱਦੋ-ਜਹਿਦ। ਚੱਲ ਵੀ ਗੱਭਰੂਆ। ਚੱਲ, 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 ਅਮਨ, ਕੀ ਕਰਦਾ?
ਉੱਤੇ ਰਹਿ ਪਿੰਦੇ, ਉੱਤੇ ਹੀ, ਉੱਤੇ ਹੀ, ਉੱਤੇ ਰਹਿ, ਉੱਤੇ ਹੀ।
ਚੱਲ, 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 ਸ਼ਾਬਾਸ਼, ਸ਼ਾਬਾਸ਼ ਪਿੰਦੇ, ਸ਼ਾਬਾਸ਼। ਓ ਵੈਰੀ ਗੁੱਡ, ਸ਼ਾਬਾਸ਼। ਇੱਕ ਚੇਲਾ ਲੁੱਟ ਗਿਆ ਮੇਲਾ ਹੈਪੀ ਦਾ, ਇੱਕ ਚੇਲਾ ਲੁੱਟ ਗਿਆ ਈ। ਚੱਲ ਚੱਲ ਬਿਜਲੀ, ਬਿਜਲੀ, ਸ਼ਾਬਾਸ਼। ਲਾਈਟ ਹੀ ਚਲ ਗਈ ਆ, ਲਾਈਟ ਹੀ ਘੱਲਤੀ ਤੁਸੀਂ ਤੇ ਯਾਰ। ਚਲੋ, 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 ਸ਼ਾਬਾਸ਼। ਵੈਰੀ ਗੁੱਡ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਚਲੋ, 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 ਖਿੱਚ ਕੇ। ਡਬਲ ਹੋ ਗਿਆ। ਕੀ ਕਰਦੇ ਆ ਬਣਾ ਕੇ? ਮੈਨੂੰ ਟਿਕ ਕੇ ਪਾਉਣੀ ਕਬੱਡੀ, ਟਿਕ ਕੇ। ਸ਼ਾਬਾਸ਼, ਸ਼ਾਬਾਸ਼, ਚੱਲ, ਚੱਲ।
ਵੈਰੀ ਗੁੱਡ, ਸ਼ਾਬਾਸ਼। ਓ ਬੱਲੇ ਤੇਰੇ, ਇਹ ਕਹਿੰਦੇ ਹੈਪੀ ਦਾ ਚੇਲਾ ਕਰੀ ਜਾਂਦਾ ਕਮਾਲਾਂ ਹੁਣ। ਚੱਲ ਵੀ ਦੁੱਲਿਆ।
ਓਦਾਂ ਇੱਕੋ ਥਾਂ ਤੇ ਚੈਨ ਲੱਗੀ, ਉਧਰ ਲੈ ਜਾਓ।
ਪਰੇ ਵੀ ਲੈ ਜਾਇਆ ਕਰੋ ਘੇਰੀ। ਕਿਹਨੂੰ ਚੜ੍ਹਿਆ ਸਾਹ?
ਉਹਨੂੰ, ਬੈਕ ਵਾਲੇ ਨੂੰ।
ਹੈਂ?
ਚੇਲੇ ਨੂੰ, ਜੀਹਨੇ ਤੈਂ ਜੱਫੇ ਲਏ।
ਰੋਜ਼ ਇੰਨੀ ਮਿਹਨਤ ਲਾਉਂਦੇ, ਹਜੇ ਵੀ ਸਾਹ ਚੜ੍ਹਦਾ ਵਾ। ਚੱਲ ਵੀ ਮੁੰਡਿਆ, ਚੱਲ ਵੀ। ਓ ਵੈਰੀ ਗੁੱਡ, ਸ਼ਾਬਾਸ਼।
ਦੂਜੀ ਲੱਤ ਫੜ ਲਾ ਨਾਲ।
ਓ ਬੱਲੇ ਤੇਰੇ, ਸ਼ਾਬਾਸ਼। ਓ ਭਾਈ ਇਹਨੂੰ ਚਲੋ, ਚਲੋ, ਚੱਲ। ਚੱਲ ਵੀ ਪੰਡਤਾ ਮੋੜ ਦੇ ਕੋਈ। ਪੰਡਤਾ ਮੋੜ ਦੇ ਕੋਈ। ਤੇਰੇ ਵੈਦ ਪੈ ਗਿਆ ਈ ਓ। ਕਰਤਾ ਇਲਾਜ ਪੰਡਤ ਦਾ। ਚੱਲ ਬਈ ਮਿੱਤਰਾ।
ਫੜ ਕੇ ਕੈਂਚੀ ਪੂਰੀ ਲਾ।
ਉਹ ਤਾਂ ਫੜ ਗਿਆ, ਆਪਾਂ ਫੜੀਏ ਕੋਈ। ਹੈਂ? ਸ਼ਾਬਾਸ਼ ਪਿੰਦਿਆ, ਸ਼ਾਬਾਸ਼। ਜੋਤਿਆ, ਕੀ ਗੱਲ ਆ ਅੱਜ? ਜੋਤੇ ਨੂੰ ਕੀ ਗੱਲ ਆ ਸਹਿਜ ਅੱਜ? ਕਹਿੰਦਾ ਤੇਲ ਨਹੀਂ ਮਲਿਆ, ਕਹਿੰਦਾ ਜੋਤੇ ਨੇ ਅੱਜ। ਗਜਨੀ ਉਹ ਵੇਖ ਲੈ, ਉਧਰ ਯਾਦਦਾਸ਼ਤ ਲਿਆਉਂਦੇ ਆ ਪੂਰੀ। ਕੋਈ ਡਬਲ ਨੀ ਗਾ।
ਹੋ ਗਏ ਭਾਜੀ, ਇੱਧਰ ਕੀ ਕਰਨ ਲੱਗਾ? ਸੈਂਟਰ ਚ ਲੈ ਗਿਆ।
ਓ ਬੱਲੇ ਤੇਰੇ ਮੁੰਡਿਆ, ਸ਼ਾਬਾਸ਼। ਸਹਿਜ, ਕੀ ਕਰਨ ਡਿਆ ਵਾ ਜੋਤਾ ਅੱਜ? ਕੀ ਕਹਿਣਾ ਚਾਹੋਗੇ ਜੋਤੇ ਕਬੱਡੀ ਬਾਰੇ?
ਕੁਛ ਨਹੀਂ, ਬਸ।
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 ਉਹਨੇ ਜੱਫਾ ਲਾਇਆ ਤਾਂ ਆਪਾਂ ਵੀਡੀਓ ਨਹੀਂ ਬਣਾਈ। ਸਹਿਜ ਨੂੰ ਪੁੱਛਣ ਆ ਗਏ, ਰਿਵਿਊ ਲੈਣ ਸਹਿਜ ਤੋਂ।
ਬਿਜਲੀ ਦੀ ਰੇਡ ਆ ਗਈ ਹੈ।
ਕਹਿੰਦੇ ਬਿਜਲੀ ਦੀ ਪੈ ਗਈ ਆ ਰੇਡ ਮੇਰੇ ਵੀਰਿਓ।
ਬਿਜਲੀ, ਬਿਜਲੀ, ਬਿਜਲੀ।
ਬਿਜਲੀ ਕੱਢੂਗਾ ਕਰੰਟ ਕਿ ਨਹੀਂ ਸਹਿਜ?
ਕੱਢੂ ਕਰੰਟ।
ਕਿੰਨਾ ਕੁ?
ਜੇ ਬਹਿ ਗਿਆ ਉਹ।
ਉਹ ਟਰਾਂਸਫਾਰਮ ਜੋਗਾ ਉਹ ਵੇ।
ਮੈਂ।
ਕਿੰਨਾ ਕੁ ਟਰਾਂਸਫਾਰਮ ਜਿੰਨਾ ਕੱਢਿਆ ਕਿ ਕਿੰਨਾ ਕੱਢਿਆ? ਉਹ ਚੱਕ। ਉਹ ਵੇ ਕਹਿੰਦੇ ਬਿਜਲੀ ਬੰਨੇ ਹੋ ਜਾ ਮਾੜਾ ਜਿਹਾ। ਕਹਿੰਦੇ ਉਹ ਚੱਕ। ਚੱਲ ਵੀ ਦੂਲਿਆ, ਚੱਲ ਵੀ ਮਿੱਤਰਾ। ਚੱਲ ਚੱਲ, ਵੈਰੀ ਗੁੱਡ, ਸ਼ਾਬਾਸ਼, ਸ਼ਾਬਾਸ਼। ਚੱਲ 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 ਚੱਲ। ਸਹਿਜ ਬੰਨੇ ਹੋ ਜਾ ਪੁੱਤ। ਕਹਿੰਦੇ ਹੈਪੀ ਦਾ ਚੇਲਾ ਲੁੱਟਦਾ ਮੇਲਾ। ਆਹ ਬੈਠਾ ਈ ਉਸਤਾਦ ਦਾ। ਮੰਨੂ, ਮੰਨੂ, ਮੰਨੂ। ਸਹਿਜ, ਮੰਨੂ ਬਾਰੇ ਕੀ ਕਹਿਣਾ ਚਾਹੋਗੇ?
ਸਹੀ ਲਾਈਂ, ਨਹੀਂ ਤਾਂ ਉਹ ਦੇਖ ਰੇ, ਕੀੜਾ ਦੇਖ ਕਿੱਦਾਂ ਵੱਜਣਾ।
ਧਿਆਨ ਰੱਖੀਂ ਮਾੜਾ ਜਿਹਾ ਇਹਦੇ ਵੱਲ। ਚੱਲ ਵੀ ਅਮਨ ਸਿਆਂ, ਚੱਲ ਵੀ ਭਿੰਦਿਆ, ਚੱਲ ਵੀ ਗੱਭਰੂਓ, ਕੀ ਕਰਦੇ ਆ? ਕੱਢ ਕੱਢ ਬਾਹਰ, ਆਊਟ ਹੋ ਗਿਆ। ਚੱਲ ਵੀ ਜੋਤਿਆ। ਮੋੜ ਦੇ ਜੋਤਿਆ, ਮੋੜ ਦੇ, ਕੋਈ ਤਾਂ ਮੋੜ ਦੇ ਗੱਭਰੂਆ, ਕੋਈ ਤਾਂ ਮੋੜ ਦੇ। ਹਿੰਦਾ ਰੈਫਰੀ ਪੱਕਾ ਆ ਇਹ ਇਹਨਾਂ ਮੈਚਾਂ ਦਾ ਗੱਭਰੂ। ਦੇਖਦੇ ਆ ਕਿਹੜਾ ਗੱਭਰੂ ਇਹਦਾ ਟੱਚ। ਭਿੰਦਾ, ਪੀਤਾ, ਅਮਨ।
ਕੀੜਾ ਹੀ ਆ ਹੁਣ।
ਸਹਿਜ, ਨੰਬਰ ਲਿਖੀ ਜਾਂਦਾ ਨਾ। ਬਿਜਲੀ ਕੱਢਦਾ ਕਰੰਟ ਮਿੱਠਿਆ। ਕੱਢੂ ਕਰੰਟ ਕਿ ਨਹੀਂ ਬਿਜਲੀ?
ਕੋਈ ਪਤਾ ਨਹੀਂ।
ਹੈਂ?
ਕੱਢੂਗਾ, ਕੱਢੂਗਾ, ਕੱਢੂਗਾ।
ਕੱਢੂਗਾ ਕਰੰਟ?
ਕੱਢੂਗਾ, ਕੱਢੂਗਾ।
ਓ ਵੇ।
ਦੇਖਿਆ ਕਿ ਨਹੀਂ?
ਓਏ, ਧਿਆਨ ਨਾਲ।
ਤੂੰ ਨਹੀਂ ਖੇਡਦਾ ਓਏ?
ਚੱਲ ਚੱਲ ਚੱਲ, ਸ਼ਾਬਾਸ਼। ਚੱਲ ਵੀ ਦੁੱਲਿਆ।
ਇੰਨਾ ਕੁ ਮੈਨੂੰ ਪੜ੍ਹਨਾ ਆਉਂਦਾ ਵਾ।
ਪਿੱਛੇ ਹੋ ਜਾ ਸਹਿਜ, ਪਿੱਛੇ ਰਹਿ, ਪਿੱਛੇ। ਵਿਚਾਲੇ ਕਿਹਨੇ ਵੇਖਣਾ ਸੀ? ਕੰਨੀ ਵਾਲੀ ਵੇਖੀ ਜਾਂਦਾ।
ਭਾਈ, ਵਿਚਾਲੇ ਦੇਖਦੇ ਨਹੀਂ ਹੈ ਨਾ, ਤਾਂ ਲੱਤਾਂ।
ਤੂੰ ਨਹੀਂ ਖੇਡਦਾ, ਮੈਂ ਤੇਰੇ ਤੋਂ ਪੁੱਛਿਆ ਅੱਗੇ।
ਮੈਨੂੰ ਖਿਡਾਓ।
ਤੇ ਕਿਉਂ ਖੇਡ ਤੂੰ? ਉਦਾਂ ਹਨਾ ਨਿਆਣੇ
ਕਿੰਨਾ ਭਾਰ ਆ ਤੇਰਾ? ਕਵਾਂ ਭਾਜੀ ਨੂੰ?
ਉਦਾਂ ਇੱਥੇ ਨਿਆਣੇ ਕੁੱਟਦਾ ਰਹਿੰਦਾ ਵਾ।
ਉਹ ਸਹਿਜ ਦਾ ਨੰਬਰ, ਸਹਿਜ ਤੇਰੀ ਮੈਚ ਚੋਂ ਕੰਪਾਰਟਮੈਂਟ ਤੇ ਨੰਬਰ ਤੂੰ ਲਿਖਣ ਡਿਆ ਅੱਜ। ਕੋਈ ਨਾ, ਕੋਈ ਨਾ, ਸ਼ਾਬਾਸ਼, ਸ਼ਾਬਾਸ਼। ਲੱਤਾਂ ਫੜਾਉਣੀਆਂ ਨੇ ਫੇਰ। ਚੱਲ ਗੱਭਰੂਆ, ਚੱਲ ਗੱਭਰੂਆ। ਕਹਿੰਦੇ ਬਰਾਬਰ ਹੀ ਚੱਲਦਾ, ਕਹਿੰਦੇ ਸਹਿਜ ਕੰਮ। ਹੈਂ?
19-17।
19-17 ਦਾ ਮੁਕਾਬਲਾ ਆ ਕਹਿੰਦੇ, ਦੋਵਾਂ ਨੰਬਰਾਂ ਦਾ ਫਰਕ ਏ ਉਹ।
ਨੱਲ ਦੇ 17।
ਸ਼ਾਬਾਸ਼ ਬਿਜਲੀ, ਸ਼ਾਬਾਸ਼। ਦੇਖਦੇ ਆ ਕਿਹੜਾ ਗੱਭਰੂ ਲੱਗਦਾ ਬਿਜਲੀ। ਸਹਿਜ ਕੱਢ ਗਿਆ ਬਿਜਲੀ ਕਰੰਟ ਕਿ ਨਹੀਂ?
ਅੱਖ ਤੇ ਨਹੀਂ ਵੱਜੀ।
ਚੱਲ ਮੁੰਡਿਆ, ਚੱਲ ਵੀ ਗੱਭਰੂਆ। ਆਹੋ ਕਹਿੰਦੇ ਮਗਰ ਸੀਟੀ ਦੇ ਕਿਹੜਾ ਲਾਇਆ ਹੋਇਆ, ਸੁੱਖਾ ਲਾਇਆ ਹੋਇਆ ਮਗਰ, ਤਾਂਡਵ ਕਰਨ ਡਿਆ ਮਗਰ। ਕਹਿੰਦੇ ਭਿੰਦਾ ਛਾਇਆ ਪਿਆ ਅੱਜ, ਬੈਟਾਂ ਵਾਲੀ ਰੇਸ ਚ ਭਿੰਦਾ ਆ ਗਿਆ ਵਾ। ਕਿਹੜਾ? ਜਡੱਗੋ ਵਾਲਾ ਸ਼ਰਨ ਆ ਗਿਆ, ਡੱਗੋ ਵਾਲਾ ਵੀ ਨਹੀਂ, ਜਡੱਗੋ ਵਾਲਾ। ਚੱਲ ਦੁੱਲਿਆ, ਅੱਜ ਲੱਗੂ ਪਤਾ ਕਿੰਨੀ ਕੁ ਮਿਹਨਤ ਲਾਈ ਆ ਤੁਸੀਂ। ਚਲੋ ਚੱਲ ਬਈ, ਸ਼ਾਬਾਸ਼ ਗੱਭਰੂ, ਰੱਖੋ ਤੁੰਨ ਕੇ ਮਾੜਾ ਕੰਮ।
ਚੱਲ ਵੀ ਮਿੱਤਰਾ, ਚੱਲ ਵੀ। ਦੋ। ਚੱਲ ਚਿੱਟੇ ਵਾਲਿਆ।
ਧਿਆਨ ਨਾਲ।
ਮਨੂ ਭੱਜ ਕੇ। ਮੰਨੂ, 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 ਕੀ ਕਰਦਾ ਵੇ ਮੰਨੂ?
ਭੱਜ ਗਿਆ।
ਸ਼ਾਬਾਸ਼, ਸ਼ਾਬਾਸ਼, ਚੱਲ, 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 ਚੱਲ।
ਮਾਰ ਲਾ ਖਿੱਚ ਕੇ।
ਕਿਹੜਾ ਚੱਕਦਾ ਈ ਕੰਮ ਭਿੰਦਿਆ ਪੀਤਿਆ।
ਦੋ ਦੋ ਦਾ ਕੰਮ।
ਚੱਲ, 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 ਚੱਲ।
ਉਹਨੂੰ ਪਤਾ ਭਿੰਦੇ ਨੂੰ ਲੱਗਣਾ।
ਓਏ ਉਧਰ ਲੈ ਜਾਓ ਚੈਨ ਹੁਣ।
ਡਬਲ।
ਇਹ ਬਿਜਲੀ ਕੱਢਦਾ ਟੱਚ ਸਹੀ ਐਨ। ਚੱਲ ਵੀ ਮਿੱਤਰੋ, ਚਲੋ, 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 ਸ਼ਾਬਾਸ਼। ਓਦਾਂ ਤਾਂ ਨਹੀਂ ਛੱਡਦਾ, ਕਹਿ ਕੇ ਛਡਾ ਦਿਓ। ਹੈਂ ਵੇ। ਭਾਜੀ ਨੇ ਭੇਜਿਆ ਹੋਣਾ ਇਹਨੂੰ ਰੇਡ ਪਾਉਣ। ਫੜ ਲੱਕ, ਫੜ ਲੱਕ।
ਹੱਥ ਪਿੱਛੇ ਲੈ। ਲੱਗ ਗਿਆ।
ਚੱਲ ਵੀ ਜੋਤਿਆ, ਕੀ ਗੱਲ ਅੱਜ? ਲੈ ਜੋਤਾ ਅੱਜ ਠੀਕ ਨਿਗਾ, ਇਦਾਂ ਕਹੀ ਜਾਵੇ ਐਕਸ਼ਨ ਮੁੱਕੇ ਹੋਏ ਆ। ਐਕਸ਼ਨ ਲਿਆਉਣ ਵਾਲੇ ਹੋਏ ਨਾ ਜੀ।
ਭਾਈ ਦਾ ਕਰੰਟ ਮੁੱਕਿਆ।
ਹਾਂ।
ਭਾਈ ਦੀ।
ਟਰਾਂਸਫਾਰਮ ਲਵਾਈਏ ਜੀਵ ਨੂੰ?
ਲਵਾਉਣਾ ਪੈਣਾ।
ਕੋਈ ਨਾ, ਪਹਿਲਾਂ ਤਾਂ ਤੇਰੇ ਵੀ ਲਵਾਉਣਾ ਮੋਟਿਆ ਜਿਹਾ।
ਇਹਦੇ ਸੋਚਣ ਆਪਾਂ ਮਾੜਾ ਜਿਹਾ।
ਤੇਰੀ ਪਾਵਾਂ ਰੇਡ ਵਿੱਚ? ਚਲੋ ਵੀ ਚੱਲ ਵੀ ਮੁੰਡਾ, ਸ਼ਾਬਾਸ਼, ਚਲੋ ਚਲੋ, ਵੈਰੀ ਗੁੱਡ ਵੈਰੀ ਗੁੱਡ, ਕਹਿ ਦੋ ਕੰਮ ਨੂੰ। ਓ ਬੱਲੇ ਭਿੰਦਿਆ, ਓ ਬੱਲੇ ਭਿੰਦੇ ਦੇ, ਓ ਬੱਲੇ ਭਿੰਦੇ ਦੇ, ਸ਼ਾਬਾਸ਼ ਸ਼ਾਬਾਸ਼, ਖਿੱਚ ਕੇ ਕੰਮ ਨੂੰ ਭਿੰਦਿਆ, ਵੈਰੀ ਗੁੱਡ। ਚੱਲ ਚੱਲ ਚੱਲ। ਇਹ ਦੁੱਲੇ ਦੀ ਰੇਡ ਆ, ਕਿਹੜਾ ਗੱਭਰੂ ਲੱਗਦਾ ਹੁਣ ਦੇਖਦੇ ਆ। ਮਲਸੀਆਂ ਦੇ ਚਾਰ ਜਾਫੀ ਕਰ ਗਏ ਕਮਾਲਾਂ, ਕਰ ਗਏ ਕਮਾਲਾਂ, ਕਰ ਗਿਆ ਮੁੰਡਾ ਕਮਾਲਾਂ। ਚੱਲ ਵੀ ਗੱਭਰੂਆ, ਚੱਲ ਵੀ ਚੱਲ ਵੀ, ਹੁਣ ਨਹੀਂ ਛੱਡਦਾ, ਹੁਣ ਨਹੀਂ ਛੱਡਦਾ, ਹੁਣ ਨਹੀਂ ਛੱਡਦਾ। ਦੇ ਸਕਦੇ ਤੁਸੀਂ ਮਲਸੀਆਂ ਵੱਲੋਂ। ਭਿੰਦੇ ਨੇ ਅੱਜ ਜੱਫਿਆਂ ਵਾਲਾ ਵਧੀਆ ਸਿਰਾ ਕਰਤਾ ਹੀ ਮੁੰਡੇ ਨੇ ਅੱਜ। ਉਹ ਜੋਧਾ ਆ ਗਿਆ ਕਹਿੰਦੇ, ਜੋਧਾ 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 ਅਕਬਰ, ਜੋਧਾ ਅਕਬਰ ਕਿੱਥੇ ਪਰ ਨਹੀਂ। ਚੱਲ ਬਿਜਲੀ ਬਿਜਲੀ, ਓ ਬੱਲੇ ਤੇਰੇ, ਓ ਬਿਜਲੀ ਆਏ, ਬਿਜਲੀ ਬਿਜਲੀ, ਇਹ ਨਿਕਾਲਤਾ ਹੈ ਕਰੰਟ। ਕਹਿੰਦੇ ਮੰਨੂ ਦੀ ਰੇਡ ਆ। ਮੰਨੂ ਨੂੰ ਵਿਚਾਰੇ ਨੂੰ ਅੱਜ ਮੁੜ ਨਹੀਂ ਦਿੱਤਾ ਗੱਭਰੂਆਂ ਨੇ। ਦੇਖਦੇ ਆ ਹੁਣ ਆਹ ਕਬੱਡੀ ਤੇ ਕੀ ਹੁੰਦਾ। ਫੇਰ ਜੱਫਾ, ਫੇਰ ਜੱਫਾ, ਫੇਰ ਜੱਫਾ।
ਕਿੱਥੇ 24?
ਬਾਹਰ ਹੋ ਜਾ ਬਾਹਰ। ਚਲੋ ਚਲੋ, ਵੈਰੀ ਗੁੱਡ, ਸ਼ਾਬਾਸ਼। ਇਹ ਕਿਹੜਾ ਦਾਅ ਹੋਇਆ ਤੇਰਾ ਓਏ?
ਆ ਸਹਿਜ ਦੀ ਟੀਮ ਪਤਾ ਨਹੀਂ ਕੀ ਕਰੀ ਜਾਂਦੀ ਅੱਜ।
ਸਿੱਧਾ ਬਾਬੇ ਲੱਤਾਂ ਹੀ ਬੜੀ ਓ। ਉਧਰ ਆ ਨੰਬਰ ਨਾਲ।
ਨੱਲ।
ਉਹਨੂੰ ਪਤਾ ਹੁੰਦਾ ਭਵਿੱਖਬਾਣੀ। ਚੱਲ ਓਏ ਚੱਲ।
ਇੱਥੇ ਖੜਾ ਰਹੀਂ ਹੁਣ।
ਜੋਧਾ ਅਕਬਰ, ਜੋਧਾ ਅਕਬਰ। ਚੱਲ ਵੀ ਮੁੰਡਿਆ। ਦੁੱਲਾ ਦੁੱਲਾ ਦੁੱਲਾ। ਚੱਲ। सर, क्या कर रही है आपकी टीम आज?
मुझे क्या पता।
ਚਲੋ ਵੀ ਮੁੰਡਿਓ, ਚਲੋ ਵੀ। ਜੱਫੇ ਮੁੱਕ ਗਏ ਇਧਰੋਂ ਹੁਣ। ਇੰਨੇ ਕੀ ਜੱਫੇ ਹੀ ਲਾਉਣੇ ਓਏ? ਮੁੱਕ ਗਏ ਜੱਫੇ, ਪਹਿਲਾਂ ਹੀ ਲਾ ਲਏ ਆ। ਚੱਲ ਬਿਜਲੀ।
ਯਾਰ ਖੜੇ ਕਰਨ, ਮੈਂ ਵਿੱਚ ਰਹਿਣਾ, ਮੈਂ ਬਾਹਰ ਬਿਠਾਵਾਂ ਹੈਂ? ਬਿਠਾ ਦੋ ਦੋਵਾਂ ਨੂੰ ਓਏ। ਲੱਗਦੇ ਨਾ ਲੂਦੇ।
ਓਏ, ਇਹਨੂੰ ਕੰਨੀ ਕੱਢਿਆ ਕਰੋ, ਇਹਨੂੰ ਚਿੱਟੇ ਕੱਛੇ ਵਾਲੇ ਨੂੰ। ਸਹਿਜ। ਸ਼ਾਬਾਸ਼, ਵੈਰੀ ਗੁੱਡ। ਉਹ ਭਾਜੀ, ਦੋ ਤੋਂ ਨਹੀਂ, ਉਹ ਕੰਨੀ ਤੋਂ ਵਧੀਆ ਖੇਡਦਾ ਮੁੰਡਾ ਉਦਾਂ ਵੀ। ਵਿੱਚ ਕਾਹਤੋਂ ਲੱਗਾ ਉਦੋਂ ਦਾ? ਸ਼ਾਬਾਸ਼, ਸ਼ਾਬਾਸ਼, ਬਹੁਤ ਵਧੀਆ, ਕੋਈ ਨਾ, ਵੈਰੀ ਗੁੱਡ। ਸ਼ਾਬਾਸ਼। ਉਹ ਕੰਨੀ ਵਧੀਆ ਖੇਡਦਾ ਭਾਜੀ।
ਬਾਹਰ ਹੋ ਗਿਆ ਨੀ।
Very good, very good. ਚੱਲ ਮੰਨੂ, ਕੀ ਗੱਲ ਆ? ਬੈਕ ਕਿੱਥੇ ਮੁੜਨਾ ਇਹਨੇ? ਚੱਲ ਵੀ ਜੋਬਰਾ। ਸ਼ਾਬਾਸ਼, ਸ਼ਾਬਾਸ਼, ਕੋਈ ਨਾ, ਕੋਈ ਨਾ। ਚੱਲ ਓ ਜੋਤਿਆ, ਕਿੰਨੇ ਹੋ ਗਏ ਆ? ਜੋਤਿਆ। ਚੱਲ ਵੀ। ਚਲੋ ਵੀ ਗੱਭਰੂਓ, ਸ਼ਾਬਾਸ਼ ਭਿੰਦੇ, ਸ਼ਾਬਾਸ਼। ਕਹਿੰਦੇ ਭਿੰਦਾ ਕੱਲਾ ਹੀ ਛਾਇਆ ਹੋਇਆ ਅੱਜ, ਕੱਲਾ ਹੀ। ਚਲੋ ਬਿਜਲੀ, ਸ਼ਾਬਾਸ਼ ਬਿਜਲੀ। ਅੱਜ ਬਿਜਲੀ ਕੱਢਦੀ ਕਰੰਟ ਪੂਰੀ। ਓ ਬੱਲੇ ਬਿਜਲੀ। ਧਿਆਨ ਨਾਲ, ਧਿਆਨ ਨਾਲ, ਵੇਖ ਕੇ।
ਵੇਖ ਕੇ, ਬਸ ਵੇਖ ਕੇ।
ਇਹਦੀ ਪਵਾਉਣੇ ਰੇਡ ਮੋਟੇ ਦੀ ਵੀ ਵਿੱਚ ਇੱਕ। ਰਹਿਣ ਦੇ, ਕਿਉਂ ਨਹੀਂ। ਵੈਰੀ ਗੁੱਡ, ਬਹੁਤ ਵਧੀਆ ਭਾਜੀ।